ਬਹੁਤ ਭਰਾ ਫੋਨ ਕਰੀ ਜਾਂਦੇ ਆ ਵੀ ਬਈ ਮੱਛਰਦਾਨੀ ਇਹ ਬਣੀ ਬਣਾਈ ਆਉਂਦੀ ਆ ਜਾਂ ਤੁਸੀਂ ਆਪ ਬਣਾਈ ਆ। ਇਹ ਬਾਈ ਜੀ ਆਪਾਂ ਆਪ ਬਣਾਈ ਆ ਘਰੇ। ਤੁਸੀਂ ਇਹ ਜਿਹੜੀ ਆਪਦੇ ਏਰੀਏ ਦੇ ਹਿਸਾਬ ਨਾਲ ਜਿੱਡੀ ਮਰਜ਼ੀ ਲੰਮੀ ਚੌੜੀ ਇਹ ਲਿਆ ਸਕਦੇ ਹੋ। ਇਹ ਜ਼ਿਆਦਾ ਵੀਰੇ ਲੰਮੀ ਆਉਂਦੀ ਆ, ਜਿਵੇਂ ਤੁਸੀਂ ਆਹ ਇੱਕ ਆਹ ਉੱਪਰ ਲਖੀਰ ਜੀ ਦੇਖ ਲਓ, ਇੱਕ ਆਹ ਹੇਠਾਂ, ਇਸ ਤਰ੍ਹਾਂ ਵੀਰੇ ਇਹ 5 ਫੁੱਟ ਚੌੜੀ ਹੁੰਦੀ ਆ ਤੇ ਲੰਬਾਈ 'ਚ ਸੀਗੀ ਇਹ 110 ਮੀਟਰ, ਇੱਕ ਥਾਣ 110 ਮੀਟਰ ਦਾ ਸੀ, ਉਹ ਆਪਣੇ ਇੱਥੇ ਸਾਰਾ ਲੱਗ ਗਿਆ। ਇਹਨੂੰ ਵੀਰੇ ਘਰੇ ਜਾਂ ਤਾਂ ਜੇ ਬੁੜੀਆਂ ਸਿਉਣਾ ਮਾਰ ਦੇਣਗੀਆਂ ਤਾਂ ਬਹੁਤ ਵਧੀਆ ਗੱਲ ਆ ਵੀਰੇ, ਨਹੀਂ ਤਾਂ 500-700 ਉੱਥੇ ਬਣਵਾਈ ਵਾਲੇ ਲੈਂਦੇ ਆ। ਆਪਣੇ ਘਰੇ ਹੀ ਇਹ ਮਾਤਾ ਵਰਗੀਆਂ ਨੇ ਇਹ ਸਿਉਂਤੀ ਸੀਗੀ। 20 ਫੁੱਟ ਤਾਂ ਵੀਰੇ ਇਸ ਤਰ੍ਹਾਂ ਆਪਾਂ ਚੌੜਾ ਇਹਨੂੰ ਰੱਖ ਲਿਆ ਤੇ ਲੰਬੀ ਇਹ ਰੱਖੀ ਸੀ ਆਪਾਂ 65-70 ਫੁੱਟ। ਠੀਕ ਆ ਬਾਈ, ਤੇ ਹੁਣ ਤੁਹਾਨੂੰ ਮੈਂ ਅੰਦਰੋਂ ਦਿਖਾ ਦਿੰਨਾ ਕਿਵੇਂ ਸਿਉਣੀ ਆ, ਆਪਦੇ ਹਿਸਾਬ ਨਾਲ ਤੁਸੀਂ ਵਧੀਆ ਬਣਾ ਸਕਦੇ ਹੋ, ਕੋਈ ਚੱਕਰ ਵਾਲਾ ਕੰਮ ਨਹੀਂ ਆ। ਬਾਹਰੋਂ ਇਸ ਤਰ੍ਹਾਂ ਵੀਰੇ ਇੱਟਾਂ ਨਾਲ ਨੱਪ ਦਿੰਨੇ ਆ। ਤੇ ਮੌੜ ਮੰਡੀ ਸਾਡੇ ਨੇੜੇ ਆ ਵੀਰੇ, ਉੱਥੋਂ ਵੀ ਮਿਲ ਜਾਂਦੀ ਆ, ਬਠਿੰਡੇ ਤੋਂ ਵੀ ਮਿਲ ਜਾਂਦੀ ਆ। ਇਹ ਆਪਾਂ ਇੱਧਰ ਨਾ ਗੇਟ ਰੱਖਿਆ, ਜਦੋਂ ਸਵੇਰੇ ਇੱਥੋਂ ਪਸ਼ੂ ਕੱਢਦੇ ਆ ਤਾਂ ਇਹਦੇ ਅੰਦਰ ਆ ਜਾਂਦੇ ਆ, ਇੱਥੇ ਦਿਨੇ ਵਧੀਆ ਆਰਾਮ ਨਾਲ ਬੈਠੇ ਜਾਂਦੇ ਆ। ਮੈਂ ਤੁਹਾਨੂੰ ਇੱਧਰੋਂ ਦਿਖਾਉਣਾ ਅੰਦਰੋਂ। ਅੰਦਰੋਂ ਵੀਰੇ ਇੱਕ ਇਹਦੇ ਨਾਲ ਤਾਰ ਲਾਉਣੀ ਬਹੁਤ ਜ਼ਰੂਰੀ ਆ। ਆਹ ਦੇਖੋ ਬਾਈ, ਆਹ ਅੰਦਰ ਵਾਲੀ ਸਾਈਡ ਆ ਗਈ। ਆਹ ਤਾਂ ਚਲੋ ਛੋਟੀ ਜਿਹੀ ਧੂੰਈ ਵੈਸੇ ਪਾ ਦਿੰਨੇ ਆ, ਮਾੜੀ ਮੋਟੀ ਮੱਖੀ ਮੁੱਖੀ ਹੁੰਦੀ ਆ, ਉਹ ਆਪੇ ਜਿਹੜਾ ਇਹਦੇ ਵਿੱਚ ਵੜ ਗਿਆ ਉਹ ਤਾਂ ਨਾ ਮੱਛਰ ਖੁੰਝਾਂ 'ਚ ਹੀ ਲੱਗ ਜਾਂਦਾ, ਪਸ਼ੂ ਦੇ ਲੜਨ ਵਾਲਾ ਮਤਲਬ ਨਹੀਂ ਰਹਿੰਦਾ ਵੀਰੇ। ਆਹ ਦੇਖੋ, ਪਸ਼ੂਆਂ ਤੋਂ ਜਿਹੜੀ ਉਚਾਈ ਰੱਖੀ ਇਹਦੀ ਨਾ ਬਾਈ 9 ਕੁ ਫੁੱਟ ਆ ਆਪਣੀ ਕੰਧ ਆ, 9-10 ਫੁੱਟ, ਉਹਦੇ ਹਿਸਾਬ ਨਾਲ ਉਹਦੇ ਲੇਵਲ ਚ ਲਾਤੀ। ਤੇ ਜਿਹੜੀਆਂ ਆਹ ਤਾਰਾਂ, ਇਹ ਲੋਹੇ ਵਾਲੀ ਕਿਸੇ ਦੁਕਾਨ ਤੇ ਪਤਾ ਕਰ ਲਿਓ, ਇਹ ਤਾਰਾਂ ਜ਼ਰੂਰ ਲਿਆਇਓ ਜਦੋਂ ਆਪਾਂ ਐਂ ਚੌੜਾ ਇਹਨੂੰ ਰੱਖ ਕੇ ਉਹ ਕਰਾਂਗੇ, ਨਹੀਂ ਤਾਂ ਵੀਰੇ ਲਫ ਜਾਂਦੀ ਆ ਹੇਠਾਂ। ਜੇ ਲਫ ਗਈ ਫਿਰ ਉਹ ਗੱਲ ਨਹੀਂ ਬਣਦੀ, ਪਸ਼ੂਆਂ ਦੇ ਉੱਪਰ ਲੱਗੀ ਜਾਊਗੀ। ਵਧੀਆ ਜੇ ਹੋ ਸਕਦੀ ਆ 2 ਕਿਲੋ ਤਾਰ ਲਿਆਇਓ, ਮੁੱਕਦੀ ਨਹੀਂ, 200 ਰੁਪਏ ਦੀ ਆਊਗੀ। ਤੇ ਜਿਵੇਂ ਮਰਜ਼ੀ ਆਸੇ-ਪਾਸੇ ਤੋਂ ਬੰਨ੍ਹ ਕੇ ਹਨਾ, ਤੇ ਆਰਾਮ ਨਾਲ ਪਸ਼ੂਆਂ ਨੂੰ ਨਾ ਯਾਰ ਸਾਰਾ ਆਹ ਸਾਉਣ ਭਾਦੋ ਜਿਹੜੇ 2-4 ਮਹੀਨੇ ਹੈਗੇ ਆ, ਤੇ ਪਸ਼ੂਆਂ ਨੂੰ ਵੀਰੇ ਮੱਛਰ ਦਾ ਜਮਾ ਪਤਾ ਹੀ ਨਹੀਂ ਲੱਗਣਾ। ਆਹ ਦੇਖੋ, ਐਂ ਬਣ ਜੂਗਾ। ਇਹਦੇ ਵਿੱਚ ਆ ਕੇ ਤਾਂ ਐਂ ਲੱਗਦਾ ਇੱਕ ਜਿਵੇਂ ਵੱਡਾ ਸਾਰਾ ਛਤੜਾ ਬਣਾਇਆ ਹੁੰਦਾ, ਉਹਦੇ 'ਚ ਪਸ਼ੂ ਬੰਨ੍ਹੇ ਹੁੰਦੇ ਆ। ਚੰਗਾ ਉੱਪਰੋਂ ਛਤਾ ਕਰਤਾ। ਇਹ ਚੀਜ਼ ਆ ਬਾਈ। ਤੇ 1400 ਰੁਪਏ ਦੀ ਆਪਾਂ ਨੂੰ ਇਹ ਆਈ ਆ, 14 ਤੋਂ 1500 ਦੇ ਵਿੱਚ ਵਿੱਚ ਲਾ ਲਓ ਤੁਸੀਂ। ਤਕਰੀਬਨ ਇਹ 70 ਫੁੱਟ ਲੰਬੀ ਤੇ 20 ਫੁੱਟ ਚੌੜੀ, ਸਾਦੂ ਨਹੀਂ 1400 ਇੱਥੇ ਆਈ ਹੈ ਵੀਰੇ।